ਮੈਂ ਇੱਕ ਗੱਲ ਜਾਣਦਾ ਕਿ ਭਾਵੇਂ ਜਿੱਤ ਕਾਂਗਰਸ ਦੀ ਹੋਈ ਆ ਔਰ ਵੱਡੀ ਜਿੱਤ ਹੋਈ ਆ, ਲੇਕਿਨ ਫੇਰ ਵੀ ਮੈਨੂੰ ਬਹੁਤ ਭਾਰੀ ਰੋਸ ਹੈ। ਰੋਸ ਕਿਸ ਗੱਲ ਦਾ ਕਿ ਵੋਟਾਂ ਦੀ ਗਿਣਤੀ ਜਿਹੜੀ ਸੰਤਾਲੀ ਪਰਸੈਂਟ ਪੋਲਿੰਗ ਹੋਈ। ਇਹ ਸੰਤਾਲੀ ਪਰਸੈਂਟ ਪੋਲਿੰਗ ਹੋਣ ਦਾ ਕਾਰਨ ਕਾਰਨ ਇਹ ਕਿ ਲੋਕ ਘਰੋਂ ਨਿਕਲ ਕੇ ਵੋਟ ਪਾਉਣਾ ਨਹੀਂ ਚਾਹੁੰਦੇ ਸੀ। ਇੱਕ ਬੰਨੇ ਤਾਂ ਦੋਵੇਂ ਜ਼ਿਲ੍ਹਾ ਪਰਿਸ਼ਦ ਮੈਨੂੰ ਜਿਤਾਈਆਂ ਲੋਕਾਂ ਨੇ, ਉਹਨਾਂ ਦਾ ਧੰਨਵਾਦ। ਸੋਲਾਂ ਚੋਂ ਬਾਰਾਂ ਬਲਾਕ ਸੰਮਤੀਆਂ ਜਿਤਾਈਆਂ, ਉਹ ਵੀ ਧੰਨਵਾਦ। ਲੇਕਿਨ ਇਹ ਰੋਸ ਮੇਰਾ ਸਰਕਾਰ ਨਾਲ ਆ, ਇਲਾਕਾ ਨਿਵਾਸੀਆਂ ਦਾ ਧੰਨਵਾਦ। ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਇਸ ਸਰਕਾਰ ਦੇ ਵਿੱਚ। ਜੇ ਵਿਸ਼ਵਾਸ ਹੁੰਦਾ ਤਾਂ ਪੈਂਹਠ ਪਰਸੈਂਟ ਸੱਤਰ ਪਰਸੈਂਟ ਪੋਲਿੰਗ ਹੋਣੀ ਚਾਹੀਦੀ ਸੀ। ਔਰ ਮੈਂ ਤਾਂ ਇੱਕ ਗੱਲ ਜਾਣਦਾ ਕਿ ਧੱਕੇ ਨਾਲ ਔਰ ਪਰਚਿਆਂ ਨਾਲ ਰਾਜਨੀਤੀ ਨਹੀਂ ਹੋ ਸਕਦੀ। ਰਾਜਨੀਤੀ ਆ ਬਈ ਪਿਆਰ ਦਾ ਸੌਦਾ। ਮੈਂ ਪੱਚੀ ਸਾਲ ਲੋਕਾਂ ਨਾਲ ਪਿਆਰ ਹੀ ਪਾਇਆ ਔਰ ਮੈਂ ਸਮਝਦਾ ਜੇ ਪਿਆਰ ਪਾਇਆ, ਨਿਮਰਤਾ ਨਾਲ ਚੱਲੇ ਆ ਤੇ ਲੋਕਾਂ ਨੇ ਸਾਡਾ ਸਾਡਾ ਮੁੱਲ ਵੀ ਪਾਇਆ।
ਰਾਣਾ ਜੀ, ਵਿਕਾਸ ਦੇ ਹੁਣ ਕਿਹੜੇ ਕਿਹੜੇ ਮੁੱਦੇ ਲੈ ਕੇ ਸਰਕਾਰ ਅੱਗੇ?
ਯਾਰ, ਜੇ ਵਿਕਾਸ ਕੀਤਾ ਹੁੰਦਾ ਸਰਕਾਰ ਨੇ ਤੇ ਵੋਟਾਂ ਪੈਂਹਠ ਸੱਤਰ ਪਰਸੈਂਟ ਨਾ ਪੈਣੀਆਂ, ਪੈਂਹਠ ਸੱਤਰ ਪਰਸੈਂਟ ਵੋਟਾਂ ਪੈਣੀਆਂ ਸੀਆਂ। ਇਹਦੇ ਤੇ ਸਰਕਾਰ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਕਿ ਚਾਰ ਸਾਲ ਤੋਂ ਉੱਪਰ ਇਹ ਸਰਕਾਰ ਨੂੰ ਹੋ ਗਿਆ ਬਣੀ ਨੂੰ ਔਰ ਅੱਜ ਹਾਲਾਤ ਕੀ ਨੇ? ਇੱਕ ਰੁਪਈਆ ਇਹਨਾਂ ਦਾ ਵਿਕਾਸ ਲਈ ਨਹੀਂ ਆਇਆ। ਗੱਲਾਂ ਵੱਡੀਆਂ, ਦਰਸ਼ਨ ਬੜੇ ਛੋਟੇ ਆ।
ਰਾਣਾ ਜੀ, ਸਤਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਤਾਈ ਨੂੰ ਛੱਡੀਏ ਜੀ, ਪਹਿਲਾਂ ਆਪਾਂ ਅੱਜ ਦੀ ਗੱਲ ਕਰੀਏ। ਇਹ ਮੈਂ ਸਮਝਦਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਲੋਕ ਖਾਲੀ ਤੁਹਾਡੀਆਂ ਗੱਲਾਂ ਨਾਲ ਤੁਹਾਨੂੰ ਵੋਟਾਂ ਨਹੀਂ ਪਾਉਣਗੇ। ਹਾਂ, ਠੀਕ ਹੈ, ਕਿਤੇ ਧੱਕਾ ਵੀ ਹੋਇਆ ਹੋਊਗਾ, ਧੱਕੇ ਧੱਕੇ ਕਰਕੇ ਜਿੱਤ ਗਏ ਹੋ। ਤੇ ਆਮ ਆਦਮੀ ਪਾਰਟੀ ਬਾਨਵੇਂ ਜਿਤਾ ਕੇ ਲੋਕਾਂ ਨੇ ਭੇਜੇ ਸੀ, ਉਹਦੇ ਬਾਅਦ ਪੰਜ ਛੇ ਸੱਤ ਪਤਾ ਨਹੀਂ ਕਿੰਨੇ ਕਿੰਨਾਂ ਨੇ ਬਾਈ ਇਲੈਕਸ਼ਨਾਂ ਜਿੱਤ ਰਹੀਆਂ। ਬਾਈ ਇਲੈਕਸ਼ਨ ਜਿੱਤਣਾ ਹੋਰ ਗੱਲ ਹੁੰਦਾ ਬਈ, ਲੋਕਾਂ ਦਾ ਮਨ ਜਿੱਤਣਾ ਹੋਰ ਗੱਲ ਹੁੰਦੀ ਆ। ਸੋ ਮੇਰਾ ਆਪਣਾ ਮੰਨਣਾ ਕਿ ਸਰਕਾਰ ਫੇਲ ਹੋਈ ਆ।
ਸੁਲਤਾਨਪੁਰ ਦੇ ਨਤੀਜੇ ਕਿੱਦਾਂ ਦੇਖਦੇ?
ਮੈਂ ਦੇਖੇ ਨਹੀਂ ਹਾਲੇ ਕੀ ਕੀ ਹੈ ਨਤੀਜੇ ਬਈ। ਬਈ ਮੁਕਾਬਲਾ ਬੜਾ ਗਾਹੇ ਗੱਚ ਸੀ, ਅੱਧੋ ਅੱਧ।
ਅੱਧੋ ਅੱਧੀ ਹੋ ਗਿਆ ਕੰਮ।
ਕਿ ਕਿੰਨੀਆਂ ਜ਼ਿਲ੍ਹਾ ਪਰਿਸ਼ਦ ਜਿੱਤੇ ਹੋ?
ਬਾਈ ਹੋਈਆਂ ਕਲੀਅਰ ਜੀ, ਗਿਆਰਾਂ ਆਜ਼ਾਦ ਤੇ ਗਿਆਰਾਂ ਬਾਕੀਆਂ ਨੂੰ।
ਯਾਰ ਇਹਦਾ ਮਤਲਬ ਆਜ਼ਾਦ ਦੀ ਜਿੱਤਿਆ। ਜਿਹੜਾ ਬੰਦਾ ਆਜ਼ਾਦ ਹੋ ਕੇ ਸਰਕਾਰ ਦੇ ਨਾਲ ਮੁਕਾਬਲਾ ਕਰ ਲੇ, ਆਮ ਆਦਮੀ ਪਾਰਟੀ ਦੇ ਹੱਥ ਚੋਂ ਅੱਧੀਆਂ ਖੋਹ ਕੇ ਲੈ ਜਾਏ, ਤੇ ਜਿੱਥੇ ਕਾਂਗਰਸ, ਮੈਨੂੰ ਅਫਸੋਸ ਹੋ ਰਿਹਾ ਕਾਂਗਰਸ ਖੜੀ ਨਾ ਕਰੇ, ਚਲੋ ਮਾੜੀ ਗੱਲ ਹੈ।
ਅਕਾਲੀ ਦਲ ਦਾ ਵੀ ਉਭਾਰ ਹੋਇਆ ਇਸ ਚੋਣ ਦੇ ਵਿੱਚ, ਇੱਕ ਨਵਾਂ ਸਿਸਟਮ।
ਅਕਾਲੀ ਦਲ ਸੀਗਾ, ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਮੈਨੂੰ ਇਹਦੇ 'ਚ ਕੋਈ ਗੁਰੇਜ਼ ਨਹੀਂ ਕਹਿਣ 'ਚ ਕਿ ਅਕਾਲੀ ਦਲ ਦਾ ਬਿਲਕੁਲ ਸਫਾਇਆ ਹੋ ਜਾਣਾ ਪੰਜਾਬ 'ਚੋਂ, ਇਹ ਕੋਈ ਚੰਗੀ ਗੱਲ ਨਹੀਂ ਆ। ਲੇਕਿਨ ਹਾਂ, ਅਕਾਲੀ ਦਲ ਨੂੰ ਵੀ ਮੈਂ ਕਹਾਂਗਾ, ਜੇ ਇਸ ਪੰਥ ਨੇ, ਪੰਥ ਦੇ ਲੋਕਾਂ ਨੇ ਪੰਥ ਦੇ ਨਾਂ ਤੇ ਤੁਹਾਨੂੰ ਵੋਟਾਂ ਪਾਈਆਂ, ਪੰਥ ਨੂੰ ਪੰਥ ਨਾਲ ਗੱਦਾਰੀ ਨਾ ਕਰਿਓ। ਇਹ ਨਤੀਜੇ ਜਿਹੜੇ ਤੁਹਾਨੂੰ ਦੋ ਹਜ਼ਾਰ ਬਾਈ ਚ ਮਿਲੇ ਆ, ਇਹ ਪੰਥ ਨਾਲ ਗੱਦਾਰੀ ਦੇ ਮਿਲੇ ਆ, ਤੇ ਪੰਥ ਦੇ ਨਾਲ ਪੰਥ ਦੀ ਹਰ ਗੱਲ ਤੇ ਪਹਿਰਾ ਦਿਓ। ਮੈਂ ਤਾਂ ਯਾਰ ਆਮ ਆਦਮੀ ਪਾਰਟੀ ਬੈਂਸ ਨੇ ਵੀ, ਐਮਪੀ ਜਿਹੜੇ ਅਨੰਦਪੁਰ ਸਾਹਿਬ ਦੇ ਨੇ, ਉਹਨਾਂ ਨੇ ਵੀ ਮੁੱਦਾ ਚੱਕਿਆ, ਜਿਹੜਾ ਖੁਸ਼ੀ ਮੈਨੂੰ ਕਿਉਂ ਹੋਈ, ਕਿਉਂਕਿ ਇਹ ਮੁੱਦਾ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਚੱਕਿਆ ਸੀ ਕਿ ਵੀਰ ਬਾਲ, ਵੀਰ ਬਾਲ ਕਹਿਣਾ, ਪੰਪਾਂ ਦੇ ਉੱਤੇ ਫੋਟੋਆਂ ਲੱਗੀਆਂ ਵੀਰ ਬਾਲ ਔਰ ਮੋਦੀ ਸਾਹਿਬ ਦੀ ਫੋਟੋ। ਗੱਲ ਹੈ ਸਾਡੇ ਉਹ ਸਾਹਿਬਜ਼ਾਦੇ ਨੇ, ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੁਰਬਾਨ ਕੁਰਬਾਨ ਕੀਤੇ ਪੰਥ ਦੇ ਉੱਪਰ ਦੀ ਵਾਰ ਕੇ, ਉਹ ਸਾਡੇ ਸਾਹਿਬਜ਼ਾਦੇ ਆ, ਵੀਰ ਬਾਲ ਨਹੀਂ ਆ, ਉਹਦਾ ਨਾਂ ਗਲਤ ਰੱਖਿਆ।
ਰਾਣਾ ਸਾਹਿਬ, ਜ਼ਿਲ੍ਹਾ
ਔਰ ਦੂਸਰੀ ਗੱਲ ਕਿ ਬੰਦਾ ਸਿੰਘ ਬਹਾਦਰ, ਠੀਕ ਹੈ ਬੰਦਾ ਸਿੰਘ ਬੈਰਾਗੀ ਸੀ, ਲੇਕਿਨ ਜਿੱਦਣ ਗੁਰੂ ਸਾਹਿਬ ਨੇ ਉਹਨੂੰ ਥਾਪੜਾ ਦਿੱਤਾ, ਥਾਪੜਾ ਦੇ ਕੇ ਅੰਮ੍ਰਿਤਪਾਨ ਕਰਾ ਕੇ ਗੁਰਸਿੱਖ ਸਜਾ ਕੇ ਪੰਜਾਬ ਵੱਲ ਨੂੰ ਭੇਜਿਆ ਕਿ ਵੀ ਔਰੰਗਜ਼ੇਬ ਸਰਹੰਦ ਦੀ ਇੱਟ ਨਾ ਇੱਟ ਵਜਾਈ। ਬਈ ਉਹ ਥਾਪੜਾ ਹੀ ਸੀ ਗੁਰੂ ਦਾ, ਜਿਹਦੇ ਕਰਕੇ ਬੰਦਾ ਸਿੰਘ ਬਹਾਦਰ ਬਣੇ। ਉਹ ਸਾਡੇ ਕੌਮ ਦੇ ਸੂਰਵੀਰ ਯੋਧੇ, ਜਿਨ੍ਹਾਂ ਨੇ ਜ਼ਿਮੀਂਦਾਰਾਂ ਨੂੰ ਅਗਰ ਹੱਕ ਦਿੱਤਾ ਨਾ ਜਿਹੜੇ ਵਾਹੁੰਦੇ ਸੀ ਪਹਿਲਾਂ, ਤਾਂ ਸਰਕਾਰ ਦੀਆਂ ਹੁੰਦੀਆਂ, ਬੰਦਾ ਸਿੰਘ ਬਹਾਦਰ ਦੀ ਦੇਣ ਆ। ਹਾਂਜੀ, ਹੁਣ ਬੋਲੋ।
ਰਾਣਾ ਸਾਹਿਬ, ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਕੈਂਡੀਡੇਟ ਆ ਕਪੂਰਥਲਾ ਦੇ, ਇਹ ਜਿੱਤ- ਕਿੰਨੀਆਂ ਵੋਟਾਂ ਦੇ ਨਾਲ ਜਿੱਤ ਗਏ ਆ?
ਯਾਰ ਪੂਰੀ ਕਾਊਂਟਿੰਗ ਤਾਂ ਹਲੇ ਨਹੀਂ ਹੋਈ, ਮੇਰੇ ਖਿਆਲ ਨਾਲ ਹਰਜਿੰਦਰ ਸਿੰਘ ਜੀ ਕਿੰਨੀ ਤੀ ਤੁਹਾਡੀ ਜਿੱਤਿਆ?
ਦੋ ਹਜ਼ਾਰ ਦੇ ਕਰੀਬ ਆ ਜੀ।
ਦੋ ਹਜ਼ਾਰ ਦੇ ਕਰੀਬ, ਪਤਾ ਪੂਰਾ ਇਹਨਾਂ ਨੂੰ ਵੀ ਨਹੀਂ, ਮੈਂ ਤਾਂ ਅੰਦਰ ਗਿਆ ਨਹੀਂ। ਤੇ ਦੂਜੇ ਵਾਲਾ ਆਪਣਾ ਬੂਟਾ ਸਿੰਘ, ਚਲੋ ਉਹ ਵੀ ਭਾਰੀ ਗਿਣਤੀ ਨਾਲ ਜਿੱਤਿਆ। ਗੱਲ ਜਿੱਤ ਦੀ ਨਹੀਂ ਆ ਯਾਰ, ਮੈਨੂੰ ਇਹ ਨਹੀਂ ਕਿ ਦੋ ਹਜ਼ਾਰ ਤੋਂ ਜਿੱਤੇ, ਤਿੰਨ ਹਜ਼ਾਰ ਤੋਂ ਜਿੱਤੇ।
ਆਏ ਨਹੀਂ ਜੀ ਹਲੇ।
ਮੈਨੂੰ ਅਫਸੋਸ ਇਸ ਗੱਲ ਦਾ ਕਿ ਸਰਕਾਰ 'ਚ ਲੋਕਾਂ ਦਾ ਵਿਸ਼ਵਾਸ ਨਹੀਂ ਆ।
ਰਾਣਾ ਸਾਹਿਬ,
ਰਾਣਾ ਜੀ, ਕਈ ਕਈ ਵੱਡੇ ਲੀਡਰ ਸਰਕਾਰ ਦੇ, ਉਹਨਾਂ ਉਹ ਆਪਣੇ ਪਿੰਡਾਂ ਚੋਂ ਹਾਰ ਗਏ।
ਯਾਰ ਕਿਸੇ ਨੂੰ ਹਲਕਾ ਇੰਚਾਰਜ ਬਣਾ ਦਿਓ ਤੇ ਉਹ ਲੀਡਰ ਬਣ ਜਾਂਦਾ। ਕਿੱਡੇ ਗਲਤਫਹਿਮੀ ਜਾਂ ਆਮ ਆਦਮੀ ਪਾਰਟੀ ਵਾਲੇ ਆ। ਉਹਨਾਂ ਨੇ ਤਾਂ ਮੇਰੇ ਖਿਆਲ ਨਾਲ ਕੱਲ੍ਹ ਹਲਿਆ ਅਕਾਲੀ ਦਲ ਦੁਬਾਰਾ ਤੀ ਉਹਨੇ ਪਛਾੜ ਕੇ ਰੱਖ ਦਿੱਤੇ। ਸੋ ਗੱਲ ਆ, ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਦਬਕੇ ਛਪਕੇ ਨਾਲ ਕੁਝ ਨਹੀਂ ਹੋਣਾ। ਜੇ ਦਬਕੇ ਨਾ ਹੁੰਦਾ ਹੋਵੇ ਤਾਂ ਮੇਰਾ ਦਬਕਾ ਵੱਡਾ, ਮੈਂ ਮਾਰਦਾ ਹੀ ਨਹੀਂ, ਉਹ ਤਾਂ ਮੇਰੀ ਆਦਤ ਹੈ। ਸੁਭਾਅ ਬਦਲ ਲਿਆ, ਪਿਆਰ ਨਾਲ ਕਰੀਦੇ ਕੰਮ। ਤੇ ਜੇ ਕੋਈ ਟਿਊਸ਼ਨ ਟਾਸ਼ਨ ਲੈਣੀ ਹੋਏ ਤਾਂ ਭਾਈ ਮੇਰੇ ਕੋਲ ਆ ਜਾਈ, ਤੈਨੂੰ ਸਿਖਾਵਾਂਗੇ ਲੋਕਾਂ ਨਾਲ ਪਿਆਰ ਕਿੱਦਾਂ ਕਰੀਦਾ।
ਜ਼ੋਨ ਚਾਰ ਤੋਂ ਜਿਹੜਾ ਚੂੜਵਾਲ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਆ, ਉਹਨਾਂ ਦੀ ਰੀਕਾਊਂਟਿੰਗ ਹੋ ਰਹੀ ਆ, ਦੁਬਾਰਾ ਕਾਊਂਟਿੰਗ ਹੋ ਰਹੀ ਕੀ?
ਯਾਰ ਚਾਰ ਵਾਰ ਕਰਾ ਲਓ ਰੀਕਾਊਂਟਿੰਗ, ਵੋਟ ਤਾਂ ਵੋਟ ਹੀ ਰਹਿਣੀ ਹੈ। ਠੀਕ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਰਿਟਰਨਿੰਗ ਅਫਸਰ ਸਹੀ ਫੈਸਲਾ ਦੇਣਗੇ।
ਧੰਨਵਾਦ।